ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਆਏ ਹਾਂ ਗੁਰਦੁਆਰਾ ਗੁਰਸਾਗਰ ਮਸਤੂਆਣਾ ਸਾਹਿਬ ਔਰ ਅੱਜ ਲੰਗਰ ਦੇ ਵਿੱਚ ਪਹੁੰਚੇ ਹਾਂ ਮਸਤੂਆਣਾ ਸਾਹਿਬ। ਔਰ ਇੱਥੇ ਜਿਹੜੀ ਅੱਠ ਧਾਤਾਂ ਦੀ ਦੇਗ ਬਣੀ ਹੋਈ ਆ, ਤਾਂਬੇ ਦੀ ਦੇਗ ਬਣੀ ਹੋਈ ਹੈ ਅੱਠ ਧਾਤਾਂ ਦੀ, ਜਿਹਨੂੰ ਤੇ ਤੁਸੀਂ ਦਰਸ਼ਨ ਕਰ ਸਕਦੇ ਹੋ। ਔਰ ਜੇਕਰ ਇਸ ਪਾਸੇ ਸੰਤ ਮਹਾਰਾਜ ਜੀ ਦੇ ਵੀਹਵੀਂ ਸਦੀ ਦੇ ਮਹਾਨ ਅਵਤਾਰ ਧੰਨ ਧੰਨ ਸ਼੍ਰੀ ਮਾਨ ਸੰਤ ਬਾਬਾ ਅਤਰ ਸਿੰਘ ਜੀ, ਉਹਨਾਂ ਦੀ ਫੋਟੋ ਲੱਗੀ ਹੋਈ ਹੈ ਔਰ ਨਾਲ ਹੀ ਉਹਨਾਂ ਦੇ ਮਾਤਾ ਜੀ, ਮਾਤਾ ਭੋਲੀ ਕੌਰ ਜੀ, ਤੁਸੀਂ ਦੇਖ ਸਕਦੇ ਹੋ। ਔਰ ਮਾਤਾ ਭੋਲੀ ਕੌਰ ਜੀ ਦੇ ਇਹਨਾਂ ਦਾ ਗੁਰਦੁਆਰਾ ਵੀ ਨਾਲ ਹੀ ਬਣਿਆ ਹੋਇਆ ਮਸਤੂਆਣਾ ਸਾਹਿਬ ਦੇ ਵਿੱਚ ਹੀ। ਔਰ ਜੇਕਰ ਇਸ ਦੇਗ ਦੀ ਗੱਲ ਕੀਤੀ ਜਾਵੇ ਤਾਂ ਇਹਦੇ ਵਿੱਚ ਜਿਹੜੇ ਪਾਣੀ ਦੇ ਅੱਸੀ ਪੀਪੇ ਪੈਂਦੇ ਨੇ, ਪਾਣੀ ਹੈ ਅੱਸੀ ਪੀਪੇ, ਯਾਨੀ ਕਿ ਬਾਰਾਂ ਸੌ ਲੀਟਰ। ਔਰ ਚੀਨੀ ਦੀ ਗੱਲ ਕੀਤੀ ਜਾਵੇ ਤਾਂ ਦੋ ਸੌ ਕਿਲੋ, ਦੋ ਸੌ ਕੁਇੰਟਲ ਪੈਂਦੀ ਆ। ਜੇਕਰ ਘਿਓ ਦੀ ਗੱਲ ਕੀਤੀ ਜਾਵੇ ਤਾਂ ਦੋ ਪੀਪੇ, ਯਾਨੀ ਕਿ ਤੀਹ ਕਿਲੋ ਪੈਂਦਾ ਪੈਂਦਾ ਘਿਓ ਇਹਦੇ ਵਿੱਚ। ਔਰ ਚਾਵਲ ਆ ਜਿਹੜੇ ਚਾਰ ਕੁਇੰਟਲ, ਚਾਰ ਸੌ ਕਿਲੋ ਜਿਹੜੇ ਇਹਦੇ 'ਚ ਚਾਵਲ ਪੈਂਦੇ ਨੇ। ਜਦੋਂ ਮੱਸਿਆ ਹੁੰਦੀ ਆ ਜਾਂ ਫਿਰ ਜਦੋਂ ਸੰਤ ਮਹਾਰਾਜ ਦੀ ਬਰਸੀ ਹੁੰਦੀ ਹੈ, ਉਸ ਸਮੇਂ ਇਹ ਦੇਗ ਯੂਜ਼ ਕੀਤੀ ਜਾਂਦੀ ਹੈ। ਇਹਦੇ ਵਿੱਚ ਜਿਹੜੇ ਚਾਵਲ ਬਣਾਏ ਜਾਂਦੇ ਨੇ। ਔਰ ਇਹ ਦੇਗ ਆ ਜਿਹੜੀ ਸੰਤ ਮਹਾਰਾਜ ਜੀ ਸੰਨ ਉੱਨੀ ਸੌ ਤੇਈ ਦੇ ਵਿੱਚ ਸੰਤ ਬਾਬਾ ਤੇਜਾ ਸਿੰਘ ਜੀ, ਜਿਹੜੇ ਕਿ ਡਬਲ ਐਮ ਏ ਸੀ, ਉਹਨਾਂ ਰਾਹੀਂ ਗੁਜਰਾਵਾਲ ਯਾਨੀ ਕਿ ਪਾਕਿਸਤਾਨ ਤੋਂ ਬਣਵਾਈ ਗਈ ਸੀ। ਇਹ ਦੇਗ ਆ ਜਿਹੜੀ ਅੱਠ ਧਾਤਾਂ ਦੀ ਬਣੀ ਹੋਈ ਆ। ਇਸ ਦੇਗ ਦੇ ਨਾਲ ਦੀ ਜਿਹੜੀ ਦੂਜੀ ਦੇਗ ਆ, ਉਹ ਗੁਰਦੁਆਰਾ ਦਮਦਮਾ ਸਾਹਿਬ ਤਲਵੰਡੀ ਸਾਬੋ, ਜੋ ਕਿ ਬਠਿੰਡਾ ਵਿਖੇ ਆ, ਤੁਸੀਂ ਉੱਥੇ ਜਾ ਕੇ ਦੇਖ ਸਕਦੇ ਹੋ, ਉੱਥੇ ਸੁਸ਼ੋਭਿਤ ਹੈ। ਔਰ ਇਹ ਜਿਹੜੀ ਦੇਗ ਆ, ਇਹ ਸਾਡੇ ਪੰਜਾਬ ਦੀ, ਜੇਕਰ ਸੰਗਰੂਰ ਜ਼ਿਲ੍ਹੇ ਦੇ ਵਿੱਚ ਤੁਸੀਂ ਕਦੇ ਆਓ ਤਾਂ ਤੁਸੀਂ ਇਸ ਦੇ ਦਰਸ਼ਨ ਕਰ ਸਕਦੇ ਹੋ। ਪੰਜਾਬ ਦੇ ਵਿੱਚ ਸੰਗਰੂਰ ਜ਼ਿਲ੍ਹਾ, ਮਸਤੂਆਣਾ ਸਾਹਿਬ ਸੰਗਰੂਰ, ਗੁਰਦੁਆਰਾ ਗੁਰਸਾਗਰ। ਔਰ ਜਿਹੜਾ ਇਹ ਲੰਗਰ ਆ, ਲੰਗਰ ਹਾਲ ਲੰਗਰ ਹਾਲ ਦੇ ਵਿੱਚ ਪਈ ਹੋਈ ਆ, ਇੱਥੇ ਸੁਸ਼ੋਭਿਤ ਆ, ਜਿਹੜਾ ਕਿ ਗਰਾਊਂਡ 'ਤੇ ਸਾਹਮਣੇ ਲੰਗਰ ਬਣਿਆ ਹੋਇਆ। ਠੀਕ ਹੈ, ਗੁਰਦੁਆਰਾ ਗੁਰਸਾਗਰ ਤੋਂ ਲਗਭਗ ਦੋ ਸੌ ਮੀਟਰ ਦੀ ਦੂਰੀ 'ਤੇ ਆ। ਇਹ ਸੰਤ ਮਾ ਬਾਬਾ ਅਤਰ ਸਿੰਘ ਜੀ ਮਹਾਰਾਜ ਨੇ, ਜਿਨ੍ਹਾਂ ਨੇ ਇਹ ਦੇਗ ਗੁਜਰਾਂਵਾਲ ਤੋਂ ਉੱਨੀ ਸੌ ਤੇਈ ਦੇ ਵਿੱਚ ਲੈ ਕੇ ਆਏ ਸੀਗੇ। ਠੀਕ ਹੈ ਜੀ। ਔਰ ਬਾਕੀ ਤੁਸੀਂ ਆ ਪੂਰਾ ਲੰਗਰ ਹਾਲ ਦੇਖ ਸਕਦੇ ਹੋ। ਇੱਥੇ ਜਿਹੜੀ ਇਸ ਪਾਸੇ ਚਾਹ ਬਣਦੀ ਆ, ਚਾਹ ਬਣਾਈ ਜਾਂਦੀ ਆ, ਇਹਦੇ ਲਈ ਬਹੁਤ ਵੱਡੇ ਵੱਡੇ ਦੇਗੇ ਰੱਖੇ ਹੋਏ ਨੇ, ਪੂਰਾ ਪ੍ਰਬੰਧ ਆ। ਜਦੋਂ ਬਰਸੀ ਹੁੰਦੀ ਆ ਜਾਂ ਮੱਸਿਆ ਹੁੰਦੀ ਆ ਜਾਂ ਦਸਵੀਂ ਹੁੰਦੀ ਆ, ਤਾਂ ਉਸ ਸਮੇਂ ਜਿਹੜੇ ਸੰਗਤਾਂ ਦਰਸ਼ਨ ਕਰਨ ਦੇ ਲਈ ਵੀ ਇੱਥੇ ਆਉਂਦੇ ਨੇ ਔਰ ਪ੍ਰਸ਼ਾਦਾ ਪਾਣੀ ਵੀ ਇੱਥੇ ਛਕਿਆ ਜਾਂਦਾ। ਔਰ ਲੰਗਰਾਂ ਦੇ ਭੰਡਾਰ ਇੱਥੇ ਹਮੇਸ਼ਾ ਭਰੇ ਰਹਿੰਦੇ ਨੇ। ਇਸ ਪਾਸੇ ਜਿਹੜੇ ਦਾਲ ਸਬਜ਼ੀ ਤਿਆਰ ਕੀਤੀ ਜਾਂਦੀ ਹੈ ਔਰ ਨਾਲ ਹੀ ਕੜਾਹ ਪ੍ਰਸ਼ਾਦ ਦੀਆਂ ਦੇਗਾਂ ਦੇ ਲਈ ਜਿਹੜੀ ਇਹ ਦੇਗ ਸੁਸ਼ੋਭਿਤ ਆ।
ਕੜਾਹੀ ਰੱਖੀ ਹੋਈ ਆ ਔਰ ਉੱਪਰ ਸੰਤ ਮਹਾਰਾਜ ਜੀ ਦੀਆਂ ਜਿਹੜੀਆਂ ਫੋਟੋਆਂ ਲੱਗੀਆਂ ਹੋਈਆਂ ਨੇ। ਇਸ ਪਾਸੇ ਜਿਹੜਾ ਮੋਦੀ ਖਾਨਾ, ਇਹਦੇ ਵਿੱਚ ਸਾਰਾ ਜਿਹੜਾ ਸਮਾਨ ਆ, ਖੰਡ ਵਗੈਰਾ, ਤੇਲ ਘੀ, ਜੋ ਵੀ ਚੀਜ਼ਾਂ ਨੇ, ਉਹ ਸਾਰੀਆਂ ਇੱਧਰ ਰੱਖੀਆਂ ਹੋਈਆਂ। ਫਿਰ ਉਸ ਤੋਂ ਬਾਅਦ ਉਧਰ ਦੁੱਧ ਵਾਲਾ ਕਮਰਾ, ਉਹਦੇ 'ਚ ਫਰਿੱਜ ਰੱਖੇ ਹੋਏ ਨੇ ਔਰ ਬਾਬਾ ਜੀ ਸਾਫ਼ ਸਫਾਈ ਰੱਖਦੇ ਨੇ ਨਾਲ ਨਾਲ। ਔਰ ਇਹ ਜਿਹੜੇ ਪਏ ਹੋਏ ਨੇ ਬਰਤਨ, ਇਹਨਾਂ ਦੇ ਵਿੱਚ ਸਬਜ਼ੀ ਕੱਟ ਕੇ ਰੱਖੀ ਜਾਂਦੀ ਹੈ ਇਸ ਤਰ੍ਹਾਂ ਜਿਹੜਾ, ਤਾਂ ਕਿ ਮੱਛਰ ਮੱਖੀ ਵਗੈਰਾ ਨਾ ਬੈਠੇ। ਇਹ ਬਣੇ ਆ। ਔਰ ਸਾਹਮਣੇ ਫਰਿੱਜ ਲੱਗੇ ਹੋਏ ਨੇ, ਫਰਿੱਜ ਦੇ ਵਿੱਚ ਜਿਹੜਾ ਮਿਲਕ ਦੁੱਧ ਵਗੈਰਾ ਸਾਰਾ ਰੱਖਿਆ ਜਾਂਦਾ ਜੀ। ਠੀਕ ਹੈ ਜੀ। ਇਹ ਦੁੱਧ ਵਾਲਾ ਕਮਰਾ ਜੀ, ਤੁਸੀਂ ਇਹਦੇ ਵੀ ਦਰਸ਼ਨ ਕਰ ਸਕਦੇ ਹੋ। ਇਹ ਦੇਗੇ ਪਏ ਹੋਏ ਨੇ ਜੀ। ਠੀਕ ਹੈ ਜੀ। ਔਰ ਇਹਦੇ ਲਈ ਵੱਡੇ ਫਰਿੱਜ ਰੱਖੇ ਹੋਏ ਨੇ, ਫਰਿੱਜ ਦੇ ਵਿੱਚ ਤਾਂ ਕਿ ਦੁੱਧ ਵਗੈਰਾ ਖਰਾਬ ਨਾ ਹੋਵੇ। ਇਧਰਲੇ ਪਾਸੇ ਸਬਜ਼ੀਆਂ ਕੱਟ ਕੇ ਸਾਰੀਆਂ ਰੱਖੀਆਂ ਹੋਈਆਂ ਨੇ। ਇਹ ਬਾਬਾ ਜੀ ਨੇ ਜਿਹੜੇ ਸੇਵਾ ਨਿਭਾ ਰਹੇ ਨੇ ਇੱਥੇ। ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਜੀ, thank you sir. ਹਾਂਜੀ, ਜੇ ਤੁਸੀਂ ਦੇਖਣਾ ਚਾਹੁੰਦੇ, ਅੰਦਰੋਂ ਵੀ ਤੁਸੀਂ ਦੇਖ ਸਕਦੇ ਹੋ। ਦੇਖੋ, ਬਹੁਤ ਸਾਫ਼ ਸੁਥਰਾ ਸਾਰਾ ਰੱਖਿਆ ਹੋਇਆ। ਇਹਦੇ ਵਿੱਚ ਦੁੱਧ, ਇਸ ਪਾਸੇ ਵੀ ਜਿਹੜਾ ਦੁੱਧ ਰੱਖਿਆ ਹੋਇਆ ਤਾਂ ਕਿ ਦੁੱਧ ਜਿਹੜਾ ਖਰਾਬ ਨਾ ਹੋਵੇ। ਵੱਡਾ ਫਰਿੱਜ ਰੱਖਿਆ ਹੋਇਆ ਜੀ, ਪੂਰਾ ਪ੍ਰਬੰਧ ਕੀਤਾ ਹੋਇਆ ਜੀ। ਔਰ ਇਹ ਸਾਰਾ ਜਿਹੜਾ ਤੁਸੀਂ ਦ੍ਰਿਸ਼ ਹੈ, ਇਹ ਮਸਤੂਆਣਾ ਸਾਹਿਬ ਸੰਗਰੂਰ ਆ ਕੇ ਦੇਖ ਸਕਦੇ ਹੋ। ਇਹ ਸੰਤ ਮਹਾਰਾਜ ਜੀ ਬਾਬਾ ਕਿਸ਼ਨ ਸਿੰਘ ਜੀ, ਉਹਨਾਂ ਦੀਆਂ ਫੋਟੋ ਫੋਟੋ ਲੱਗੀ ਹੋਈ ਆ ਔਰ ਇਹਨਾਂ ਬਾਰੇ ਵੀ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ ਦੱਸਣ ਦੀ ਕੋਸ਼ਿਸ਼ ਕਰਾਂਗੇ। ਬਹੁਤ ਬਹੁਤ ਧੰਨਵਾਦ, thank you so much. Waheguru ji ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।